ਪੰਜਾਬ ਨਿਵਾਸੀਓ, ਮੈਂ ਡਾਕਟਰ ਦਰਸ਼ਨਪਾਲ, ਆਲ ਇੰਡੀਆ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਸੰਯੁਕਤ ਕਿਸਾਨ ਮੋਰਚੇ ਦਾ ਤਾਲਮੇਲ ਕਮੇਟੀ ਮੈਂਬਰ। ਅੱਜ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੀਆਂ ਯੂਨੀਅਨਾਂ, ਜੋ ਠੇਕੇ ਤੇ ਕੰਮ ਕਰਦੇ ਨੇ ਜਾਂ ਕਿਲੋਮੀਟਰ ਸਕੀਮ ਤੇ ਕੰਮ ਕਰਦੇ ਨੇ, ਉਹਨਾਂ ਦੀਆਂ ਤਮਾਮ ਯੂਨੀਅਨਾਂ ਜਿਹੜੀਆਂ ਨੇ ਦੋਨਾਂ ਰੋਡਵੇਜ਼ਾਂ ਦੀਆਂ, ਪੰਜਾਬ ਰੋਡਵੇਜ਼ ਤੇ ਪੈਪਸੂ ਰੋਡਵੇਜ਼। ਪੈਪਸੂ ਰੋਡਵੇਜ਼ ਦਾ ਹੈੱਡਕੁਆਟਰ ਪਟਿਆਲੇ ਆ, ਪੰਜਾਬ ਰੋਡਵੇਜ਼ ਦਾ ਚੰਡੀਗੜ੍ਹ ਆ। ਸੋ ਅੱਜ ਇਹਨਾਂ ਨੇ ਟੈਂਡਰ ਕੱਢਣੇ ਸੀ ਕਿਲੋਮੀਟਰ ਸਕੀਮ ਦੇ। ਲਗਾਤਾਰ ਦੋਵਾਂ ਦੀਆਂ ਜਥੇਬੰਦੀਆਂ, ਦੋਵਾਂ ਅਦਾਰਿਆਂ ਦੀਆਂ ਜਥੇਬੰਦੀਆਂ ਕਿਲੋਮੀਟਰ ਸਕੀਮ ਦਾ ਵਿਰੋਧ ਕਰਦੇ ਆ ਰਹੇ ਹਨ ਤੇ ਟੈਂਡਰ ਲਗਾਤਾਰ ਕੱਢਣ ਦੀ ਕੇਂਦਰ ਸਰਕਾਰ ਦੀ ਜੋ, ਪੰਜਾਬ ਸਰਕਾਰ ਦੀ ਜੋ ਕੋਸ਼ਿਸ਼ ਸੀ, ਉਹਨੂੰ ਰੋਕਦੇ ਆ ਰਹੇ ਸਨ। ਅੱਜ ਟੈਂਡਰ ਇਹਨਾਂ ਨੇ ਕੱਢਣੇ ਸੀ ਕਿ ਪ੍ਰਾਈਵੇਟਾਂ ਤੋਂ ਟੈਂਡਰ ਲੈ ਕੇ ਕਿ ਕਿੰਨੇ, ਕੌਣ ਪ੍ਰਾਈਵੇਟ ਕਿਹੜੇ ਰੂਟ ਤੇ ਬੱਸ ਚਲਾਊਗਾ ਤੇ ਕੀ ਉਹਦੇ ਨਾਲ ਰੇਟ ਤੈਅ ਹੋਊਗਾ। ਸੋ ਇਹਦਾ ਵਿਰੋਧ ਕਰਨ ਵਾਸਤੇ ਲਗਾਤਾਰ ਇਹ ਦੋਵੇਂ ਅਦਾਰਿਆਂ ਦੀਆਂ ਜਥੇਬੰਦੀਆਂ ਤੇ ਵਰਕਰ ਨੇ ਜਿਹੜੇ ਉਹ ਮੈਦਾਨ 'ਚ ਸੀਗੇ, ਪਰ ਅੱਜ ਪੰਜਾਬ ਸਰਕਾਰ ਨੇ ਰਾਤ ਇਹਨਾਂ ਦੇ ਉੱਤੇ ਹਮਲਾ ਬੋਲ ਕੇ ਇਹਨਾਂ ਦੇ ਉੱਤੇ ਇਹਨਾਂ ਦੀ ਤਮਾਮ ਲੀਡਰਸ਼ਿਪ ਹੈ ਜਿਹੜੀ ਉਹਨੂੰ ਰਾਉਂਡ ਅਪ ਕਰ ਲਿਆ, ਕਿਸੇ ਨੂੰ ਘਰਾਂ 'ਚ ਬੰਦ ਕਰਤਾ, ਕਿਸੇ ਨੂੰ ਗ੍ਰਿਫਤਾਰ ਕਰ ਲਿਆ, ਕੋਈ ਥਾਣੇ 'ਚ ਹੈ, ਕੋਈ ਕਿਤੇ ਹੈ। ਸੋ ਇਹ ਨਾਦਰਸ਼ਾਹੀ ਹਮਲਾ, ਇਹ ਸਾਡੇ ਪੰਜਾਬ ਦੇ ਅੰਦਰ ਜਿੱਥੇ ਜਥੇਬੰਦੀਆਂ ਇੰਨੀਆਂ ਮਜ਼ਬੂਤ ਨੇ, ਉੱਥੇ ਇਸ ਕਿਸਮ ਦੀ ਕਾਰਵਾਈ ਕਰਨਾ, ਰਾਤੋਂ ਰਾਤ ਯੂਨੀਅਨਾਂ ਦੇ ਨੁਮਾਇੰਦਿਆਂ ਨੂੰ ਚੱਕ ਕੇ ਬੰਦ ਕਰ ਦੇਣਾ, ਇਹ ਠੀਕ ਨਹੀਂ ਹੈ। ਸਰਕਾਰ ਨੂੰ ਗੱਲਬਾਤ ਦਾ ਰਸਤਾ ਅਪਣਾਉਣਾ ਚਾਹੀਦਾ ਸੀ, ਅਪਣਾਉਣਾ ਚਾਹੀਦਾ ਤੇ ਅਪਣਾਉਣਾ ਅੱਗੇ ਵੀ ਅਪਣਾਉਣਾ ਹੀ ਚਾਹੀਦਾ ਗੱਲਬਾਤ ਦਾ ਰਸਤਾ। ਸੋ ਮੈਂ ਤਮਾਮ ਯੂਨੀਅਨ ਵੱਲੋਂ, ਆਪਣੀ ਵੱਲੋਂ, ਕਿਸਾਨਾਂ ਦੀ ਜਥੇਬੰਦੀ ਹੈ ਸਾਡੀ, ਮੈਂ ਪੰਜਾਬ ਦੀਆਂ ਜਿੰਨੀਆਂ ਵੀ ਜਨਤਕ ਜਥੇਬੰਦੀਆਂ, ਜਮਹੂਰੀ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ, ਲੋਕ ਜਥੇਬੰਦੀਆਂ, ਉਹਨਾਂ ਦੇ ਆਗੂਆਂ ਤੇ ਨੁਮਾਇੰਦਿਆਂ ਨੂੰ ਅਪੀਲ ਕਰਦਾ, ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਇਹੋ ਜਿਹੇ ਜੋ ਹਮਲੇ ਹੋ ਰਹੇ ਹਨ, ਕੇਂਦਰ ਸਰਕਾਰ ਵੱਲੋਂ ਵੀ ਜਮਹੂਰੀ ਸ਼ਕਤੀਆਂ ਤੇ ਹਮਲੇ ਹੋ ਰਹੇ ਹਨ, ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਬੁੱਧੀਜੀਵੀਆਂ ਨੂੰ, ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਵਰਕਰਾਂ ਨੂੰ ਅੰਦਰ ਧੱਕਿਆ ਜਾ ਰਿਹਾ ਹੈ, ਜੇਲ੍ਹਾਂ ਦੇ ਵਿੱਚ ਆਵਾਜ਼ ਬੰਦ ਕੀਤੀ ਜਾ ਰਹੀ ਹੈ। ਇਹ ਆਵਾਜ਼ ਬੰਦ ਕਰਨ ਦਾ ਹੀ ਇੱਕ ਕੋਸ਼ਿਸ਼ ਹੈ। ਹਲੇ ਚਾਰ ਦਿਨ ਪਹਿਲਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਇਹਨਾਂ ਨੇ ਮਨਾਇਆ, ਸਾਢੇ ਤਿੰਨ ਸੌ ਸਾਲਾ। ਪੰਜਾਬ ਸਰਕਾਰ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਸ ਗੁਰੂ ਦਾ ਤੁਸੀਂ ਸ਼ਹੀਦ, ਗੁਰੂ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਸੀ ਜ਼ੋਰ ਸ਼ੋਰ ਨਾਲ ਸਾਰੇ ਪੰਜਾਬ।